ਫਲਕਾ ਦੇ ਬਲਾਕ ਤਲਵਾੜਾ ਤੋਂ ਵਾਇਆ ਗਤਾਰਪੁਰ ਹੁਸ਼ਿਆਰਪੁਰ ਬਲਾਚੌਰ ਤੱਕ ਕੰਡੀ ਕਨਾਲ ਨਹਿਰ ਦਾ ਨਵੀਨੀਕਰਨ ਕੀਤਾ ਗਿਆ ਆ ਜਿਹਦੇ ਵਿੱਚ ਨਹਿਰ ਬਣ ਦੇ ਨਾਲ ਨਹਿਰ ਚੌੜੀ ਹੋਣ ਕਰਕੇ ਨਾ ਤਾਂ ਸਾਈਡ ਵਾਲੀ ਸੜਕ ਛੋਟੀ ਹੋ ਚੁੱਕੀ ਆ ਔਰ ਨਾਲ ਹੀ ਬਿਲਕੁਲ ਜਿਹੜਾ ਉਹਨਾਂ ਦੇ ਵਿੱਚ ਆਪਣਾ ਗੈਪ ਸੀਗਾ ਉਹ ਖਤਮ ਹੋ ਗਿਆ ਜਿਹਦੇ ਨਾਲ ਨਹਿਰ ਦੇ ਨਵੀਨੀਕਰਨ ਦੇ ਨਾਲ ਜਿਹੜੀ ਰੋਕਾਂ ਲਗੀਆਂ ਸੀ ਜਾਂ ਨਹਿਰ ਦੇ ਆਲੇ-ਦੁਆਲੇ ਉਹ ਤੋੜ ਦਿੱਤੀਆਂ ਗਈਆਂ ਡਿਪਾਰਟਮੈਂਟ ਦੇ ਵੱਲੋਂ ਔਰ ਰੋਕਾਂ ਦੇ ਨਾ ਹੋਣ ਦੇ ਨਾਲ ਰੋਜ਼ਾਨਾ ਉੱਥੇ ਦੁਰਘਟਨਾਵਾਂ ਹੋ ਰਹੀਆਂ ਨੇ ਰੋਜ਼ਾਨਾ ਉੱਥੇ ਵਹੀਕਲ ਨਹਿਰ ਦੇ ਵਿੱਚ ਡੇਗ ਰਹੇ ਨੇ ਆਵਾਰਾ ਪਸ਼ੂ ਨਹਿਰ ਦੇ ਵਿੱਚ ਡੇਗ ਰਹੇ ਨੇ ਕੋਈ ਜਾਨੀ-ਮਾਲੀ ਨੁਕਸਾਨ ਹਰ ਰੋਜ਼ ਉੱਥੇ ਹੋ ਰਿਹਾ ਸੋ ਮੇਰੀ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਮੈਂ ਲਿਆਉਣਾ ਚਾਹੁੰਦਾ ਕਿ ਇਹ ਜਿਹੜੀ ਨਵੀਂ ਕੰਢੀ ਕਨਾਲ ਨਹਿਰ ਦਾ ਨਵੀਨਿਕਲ ਹੋਇਆ ਇਹਦੇ ਆਲੇ-ਦੁਆਲੇ ਜਿਹੜੀ ਪੀਡਬਲ ਡੀ ਦੀ ਸੜਕ ਆ ਉਹਨੂੰ ਦੁਬਾਰਾ ਬਣਾਇਆ ਜਾਵੇ ਔਰ ਜਿਹੜੀ ਨਹਿਰ ਦੇ ਆਲੇ ਦੁਆਲੇ ਕਿਨਾਰੇ ਤੋੜੇ ਗਏ ਨੇ ਉਹਨਾਂ ਨੂੰ ਬਣਾਇਆ ਜਾਵੇ ਜੀ ਸਰਦਾਰ ਹਰਭਜਨ ਸਿੰਘ ਲੋਕ ਨਿਰਮਾਣ ਮੰਤਰੀ ਜਵਾਬ ਦੇਣਗੇ ਮਾਨਯੋਗ ਸਪੀਕਰ ਸਾਹਿਬ ਵਿਧਾਨ ਸਭਾ ਹਲਕਾ ਦਸੂਹਾ ਵਿੱਚ ਕੰਡੀ ਨਹਿਰ ਦੇ ਨਾਲ ਲੱਗਦੀ ਸੜਕ ਇਨਸਪੈਕਸ਼ਨ ਅਲੋਂਗ ਕੰਡੀ ਕਨਾਲ ਰੋਡ ਜਿਸ ਦੀ ਲੰਬਾਈ 15 ਕਿਲੋਮੀਟਰ ਹੈ 9 ਤੋਂ 10 ਫੁੱਟ ਤੋਂ 18 ਫੁੱਟ ਚੌੜਾ ਕਰਨ ਦਾ ਕੰਮ ਹਲਾ ਉਹ ਲੋਕ ਨੂੰ ਬੁਲਾਇਆ ਪੀਐਮਜੀਐਸਵਾਈ ਸੈਕੰਡ ਅਧੀਨ April 2018 ਵਿੱਚ ਮੁਕੰਮਲ ਕੀਤਾ ਗਿਆ ਸੀ ਅਤੇ ਇਸ ਦੀ ਮੇਨਟੇਨੈਂਸ ਦਾ ਮੇਨਟੇਨੈਂਸ ਦਾ ਸਮਾਂਚਾਰ 23 ਵਿੱਚ ਖਤਮ ਹੋ ਚੁੱਕਾ ਹੈ ਇਹ ਛੜਕ April 24 ਨੂੰ ਰਿਪੇਅਰ ਲਈ ਯੂ ਹੋਵੇਗੀ ਮੰਡੀ ਬੋਰਡ ਤੋਂ ਮਨਜ਼ੂਰੀ ਅਤੇ ਫੰਡ ਉਪਲਬਧ ਹੋਣ ਤੇ ਸੜਕ ਦੀ ਮੁਰੰਮਤ ਕਰ ਦਿੱਤੀ ਜਾਵੇਗੀ ਇਹ ਛੜਕਦਾ ਅੱਗੇ ਦਾ ਹਿੱਸਾ 15 ਕਿਲੋਮੀਟਰ ਤੋਂ ਲੈ ਕੇ 38.65 ਕਿਲੋਮੀਟਰ ਸਹੌੜਾ ਕੰਡੀ ਤੋਂ ਪੰਡੋਰੀ ạtਵਾਲ ਨੰਗਲ ਘੋੜੇਵਾਹਾ ਤੱਕ ਦੀ ਲਵਾਈ 63.65 ਕਿਲੋਮੀਟਰ ਹੈ ਜਿਸ ਵਿੱਚੋਂ 15 ਕਿਲੋਮੀਟਰ ਤੋਂ 31.5 ਕਿਲੋਮੀਟਰ ਦੀ 16.5 ਕਿਲੋਮੀਟਰ ਲੰਬਾਈ ਦੀ ਸੜਕ ਹਲਕਾ ਦਸੂਹਾ ਅਧੀਨ ਤੇ 31.5 ਦੀ ਜਿਹੜੀ ਆ ਵਿਧਾਨ ਸਭਾ ਸਬਾ ਹਲਕਾ ਉੜਮੜ ਅਧੀਨ ਆਉਂਦੀ ਹੈ ਹੁਣ ਇਸ 23.5 ਕਿਲੋਮੀਟਰ ਹਿੱਸੇ ਨੂੰ ਪ੍ਰਧਾਨ ਮੰਤਰੀ ಗ್ರಾಮ ਛੜਕ ਯੋਜਨਾ ਅਧੀਨ ਫੇਜ਼ 2 ਅਧੀਨ ਟਾਸਪੋਰਟ ਨੂੰ 18 ਫੁੱਟ ਚੌੜਾ ਕੀਤੇ ਜਾਂਦੀ ਤਜ਼ਵੀਜ਼ ਹੈ ਅਤੇ ਇਸ ਵਿੱਚ ਪਬਲਿਕ ਸੇਫਟੀ ਅਤੇ ਹਾਦਸਿਆਂ ਤੋਂ ਬਚਣ ਲਈ ਛੜਕ ਦੇ ਨਾਲ ਵਾਲੇ ਪਾਸੇ 23.65 ਕਿਲੋਮੀਟਰ ਲਾਈ ਵਿੱਚ ਕ੍ਰੈਸ਼ ਬੈਰੀਅਰ ਲਗਾਉਣ ਦੀ ਤਜ਼ਵੀਜ਼ ਲਈ ਗਈ ਹੈ ਇਸ ਪ੍ਰੋਜੈਕਟ ਦੀ ਡੀਪੀਆਰ ਲਾਗਤ 2842.54 ਲੱਖ ਰੁਪਏ ਦਾ ਤਿਆਰ ਕੀਤਾ ਗਿਆ ਹੈ ਬਜਟ ਉਪੰਦ ਅਤੇ ਉਪਲਬਧਤਾ ਹੋਣ ਉਪਰੰਤ ਇਸ ਕੰਮ ਨੂੰ ਹੱਥ ਵਿੱਚ ਲਿਆ ਜਾਵੇਗਾ ਘੁੰਮਣ ਸਾਹਿਬ ਮਾਨਯੋਗ ਮੰਤਰੀ ਸਾਹਿਬ ਦੇ ਮੈਂ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਸੜਕ ਦੇ ਨਾਲ ਨਾਲ ਜਿਹੜੇ ਕਿਨਾਰੇ ਨੇ ਉਹਦਾ ਤੇ ਤੁਹਾਡੇ ਡਿਪਾਰਟਮੈਂਟ ਦੇ ਵੱਲੋਂ ਹੀ ਜਿਹੜਾ 4 ਕਰੋੜ ਦੇ ਲੱਗ ਦੇ ਨਾਲ ਉਹਦੀ ਤਜਵੀਜ਼ ਭੇਜੀ ਗਈ ਹੈ ਔਰ ਮੇਰੀ ਇਹ ਹੀ ਬੇਨਤੀ ਹੈ ਕਿ ਉਹਨੂੰ ਜਲਦੀ ਤੋਂ ਜਲਦੀ ਅਮਲ ਦੇ ਵਿੱਚ ਲੈ ਕੇ ਜਿਹੜੇ ਕਿਨਾਰੇ ਆ ਉਹ ਜਲਦ ਬਣਾਏ ਜਾਣ ਜੀ ਮੰਤਰੀ ਜੀ ਮਾਨਯੋਗ ਸਪੀਕਰ ਸਾਹਿਬ ਮੈਂ ਪਹਿਲਾਂ ਹੀ ਦੱਸੁਕਾਆਂ ਕਿ ਜਿਹੜਾ ਅਸੀਂ 28 ਕਰੋੜ 42 ਲੱਖ ਰੁਪਏ ਦਾ ਡਿਟੇਲਡ ਪ੍ਰੋਜੈਕਟ ਰਿਪੋਰਟ ਤਿਆਰ ਕੀਤੀ ਗਈ ਹੈ ਉਹਦੇ ਵਿੱਚ ਐਂਟੀ ਕ੍ਰੈਸ਼ ਬੈਰੀਅਰ ਜਿਹੜੇ ਨਹਿਰ ਦੇ ਲਾਗੇ ਲੱਗਨੇ ਨੇ ਉਹਦੀ ਆਲਰੇਡੀ ਪ੍ਰੋਵੀਜ਼ਨ ਉਹਦੇ ਵਿੱਚ ਇਨਕਲੂਡਡ ਹੈ ਜੀ ਥੈਂਕ ਯੂ ਜੀ ਕੁਮਰ ਸਾਹਿਬ ਧੰਨਵਾਦ ਧੰਨਵਾਦ